ਤੁਹਾਡਾ ਸਾਰਿਆਂ ਦਾ ਮੇਰੇ YouTube channel P U P Study Hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ B A sem fifth History। ਇਸ ਵਾਰ ਤੁਹਾਨੂੰ ਵਰਲਡ ਹਿਸਟਰੀ ਹੈ, ਤਾਂ ਜਿਨ੍ਹਾਂ ਨੇ ਪਿਛਲੀਆਂ ਵੀਡੀਓਆਂ ਨਹੀਂ ਦੇਖੀਆਂ, ਜਾ ਕੇ ਉਹ ਦੇਖ ਲਿਓ। ਅੱਜ ਦਾ ਟੌਪਿਕ ਰਹਿਣ ਵਾਲਾ ਫਰਾਂਸ ਦੀ ਕ੍ਰਾਂਤੀ, ਉਸ ਦੇ ਰਾਜਨੀਤਿਕ ਕਾਰਨ, ਸਮਾਜਿਕ ਕਾਰਨ ਤੇ ਆਰਥਿਕ ਕਾਰਨ। ਠੀਕ ਆ, ਪੇਪਰ ਦੇ ਵਿੱਚ ਕੁਐਸਚਨ ਆ ਸਕਦਾ ਹੈ ਕਿ ਫਰਾਂਸ ਦੀ ਕ੍ਰਾਂਤੀ ਦੇ ਕਾਰਨ ਦੱਸੋ, ਰਾਜਨੀਤੀ ਤੇ ਸਮਾਜਿਕ ਕਾਰਨ ਦੱਸੋ, ਜਾਂ ਇਹਨਾਂ ਵਿੱਚੋਂ ਕੋਈ ਇੱਕ ਦੇ ਕੇ ਕਾਰਨ ਪੁੱਛੇ ਜਾ ਸਕਦੇ ਹੈਗੇ ਆ। ਮੋਸਟ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਹੈਗਾ। ਵੈਰੀ ਵੈਰੀ ਈਜ਼ੀ ਨੋਟਸ ਹਨ, ਠੀਕ ਆ, ਤਾਂ ਤੁਹਾਨੂੰ ਸਾਰਾ ਟੌਪਿਕ ਜਿਹੜਾ ਆਸਾਨੀ ਨਾਲ ਸਮਝ ਆ ਜਾਊਗਾ। ਫਰਾਂਸ ਦੀ ਕ੍ਰਾਂਤੀ ਦੇ ਤੁਹਾਨੂੰ ਸਿਲੇਬਸ ਦੇ ਵਿੱਚ ਕਾਰਨ ਹਨ ਅਤੇ ਪ੍ਰਭਾਵ ਹਨ, ਠੀਕ ਆ। ਕਾਰਨ ਤੇ ਪ੍ਰਭਾਵ ਤੁਸੀਂ ਦੋਨੇ ਯਾਦ ਕਰਕੇ ਜਾਣੇ ਹਨ। ਤਾਂ ਦੇਖਦੇ ਹਾਂ ਫਰਾਂਸ ਦੀ ਕ੍ਰਾਂਤੀ ਕੀ ਸੀ ਪਹਿਲਾਂ। ਫਰਾਂਸ ਦੀ ਕ੍ਰਾਂਤੀ ਸਤਾਰਾਂ ਸੌ ਉਨਾਨਵੇਂ ਦੇ ਵਿੱਚ ਯੂਰਪ ਦੇ ਇਤਿਹਾਸ ਵਿੱਚ ਯੁੱਗ ਪਰਿਵਰਤਨ ਦੀ ਘਟਨਾ ਸੀ ਕਿ ਫਰਾਂਸ ਦੀ ਕ੍ਰਾਂਤੀ ਜਦੋਂ ਆਈ ਸੀ, ਉਸ ਦੇ ਨਾਲ ਜਿਹੜਾ ਯੂਰਪ ਦਾ ਇਤਿਹਾਸ ਸੀ, ਉਹ ਪੂਰੀ ਤਰ੍ਹਾਂ ਬਦਲ ਗਿਆ ਸੀ। ਰੇਮਜ਼ ਦੇ ਅਨੁਸਾਰ ਜਿਹੜਾ ਸੀ, ਇਸ ਨੂੰ ਵਿਸ਼ਵ ਦੀ ਕ੍ਰਾਂਤੀ ਵੀ ਕਿਹਾ ਗਿਆ। ਤਾਂ ਜਿਹੜਾ ਇੱਕ ਰੇਮਜ਼ ਵਿਦਵਾਨ ਹੈਗਾ, ਉਹਨੇ ਕਿਹਾ ਸੀ ਕਿ ਇਹ ਇੱਕ ਇਕੱਲੀ ਫਰਾਂਸ ਦੀ ਕ੍ਰਾਂਤੀ ਨਹੀਂ ਸੀ, ਇਹ ਵਿਸ਼ਵ ਦੀ ਕ੍ਰਾਂਤੀ ਸੀ। ਇਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੇ ਥੋੜ੍ਹੇ ਥੋੜ੍ਹੇ ਪ੍ਰਭਾਵ ਪਏ ਸੀ। ਫਰਾਂਸ ਦੀ ਕ੍ਰਾਂਤੀ ਸ਼ੁਰੂ ਹੋਣ ਤੋਂ ਪਹਿਲਾਂ ਦੋ ਸੌ ਸਾਲ ਪਹਿਲਾਂ ਜਿਹੜਾ ਸੀ ਬੂਰਬੋ ਵੰਸ਼ ਦੀ ਸਥਾਪਨਾ ਹੋਈ ਸੀ। ਬੂਰਬੋ ਵੰਸ਼ ਦੇ ਰਾਜਿਆਂ ਨੇ ਪਹਿਲੀ ਸਦੀ ਵਿੱਚ ਬਹੁਤ ਵਧੀਆ ਕੰਮ ਕੀਤੇ ਸੀ ਤੇ ਫਰਾਂਸ ਨੂੰ ਇੱਕ ਮਹਾਨ ਦੇਸ਼ ਬਣਾ ਦਿੱਤਾ ਸੀ, ਪਰ ਦੂਸਰੀ ਸਦੀ ਦੇ ਦੌਰਾਨ ਫਰਾਂਸ ਦੀ ਸਥਿਤੀ ਸੀ ਜਿਹੜੀ ਉਹ ਵਿਗੜਨ ਲੱਗ ਪਈ ਸੀ। ਤਾਂ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਇੱਥੇ ਕਿਹਨਾਂ ਦਾ ਰਾਜ ਸੀ? ਬੂਰਬੋ ਵੰਸ਼। ਉਹਨਾਂ ਨੇ ਪਹਿਲਾਂ ਤਾਂ ਬਹੁਤ ਵਧੀਆ ਕੰਮ ਕੀਤੇ, ਪਰ ਬਾਅਦ ਵਿੱਚ ਉਹਨਾਂ ਦੇ ਜਿਹੜੇ ਉੱਤਰਾਧਿਕਾਰੀ ਸਨ ਰਾਜਿਆਂ ਦੇ, ਤਾਂ ਉਹ ਅਯੋਗ ਸਨ, ਤਾਂ ਕਰਕੇ ਫਰਾਂਸ ਦੀ ਕ੍ਰਾਂਤੀ ਜਿਹੜੀ ਉਹ ਆਈ ਸੀਗੀ। ਪਰ ਦੂਸਰੀ ਸਦੀ ਵਿੱਚ ਫਰਾਂਸ ਦੀ ਸਥਿਤੀ ਵਿਗੜ ਗਈ। ਜਿਹੜਾ ਲੂਇਸ ਜਿਹੜੇ ਹਨ, ਇਹ ਨਾਮ ਹਨ ਰਾਜਿਆਂ ਦੇ, ਲੂਈ ਤੇਰ੍ਹਵਾਂ, ਲੂਈ ਚੌਦ੍ਹਵਾਂ, ਲੂਈ ਪੰਦਰ੍ਹਵਾਂ, ਲੂਈ ਸੋਲ੍ਹਵਾਂ, ਠੀਕ ਆ। ਇਹਨਾਂ ਰਾਜਿਆਂ ਨੇ ਫਰਾਂਸ ਵਿੱਚ ਲੰਮੇ ਸਮੇਂ ਤੱਕ ਰਾਜ ਕੀਤਾ ਸੀਗਾ, ਤਾਂ ਇਹਨਾਂ ਦੇ ਕਾਰਨ ਵੀ ਜਿਹੜੀ ਸੀ ਫਰਾਂਸ ਦੀ ਕ੍ਰਾਂਤੀ ਆਈ। ਹੁਣ ਵਨ ਬਾਈ ਵਨ ਕਰਕੇ ਸਾਰੇ ਪੁਆਇੰਟ ਪੜ੍ਹਦੇ ਹਾਂ। ਤਾਂ ਫਸਟ ਪੜ੍ਹਦੇ ਹਾਂ, ਰਾਜਨੀਤਿਕ ਕਾਰਨ ਕਿਹੜੇ ਹਨ। ਰਾਜਨੀਤਿਕ ਕਾਰਨਾਂ ਵਿੱਚ ਪਹਿਲਾ ਪੁਆਇੰਟ ਆ ਜਾਂਦਾ ਲੂਈ ਚੌਦ੍ਹਵਾਂ। ਲੂਈ ਚੌਦ੍ਹਵਾਂ ਸੋਲਾਂ ਸੌ ਤਰਤਾਲੀ ਦੇ ਵਿੱਚ ਗੱਦੀ ਤੇ ਬੈਠਾ, ਪਰ ਉਹ ਨਾਬਾਲਿਗ ਸੀ, ਇਸ ਲਈ ਰਾਜ ਦਾ ਸਾਰਾ ਪ੍ਰਬੰਧ ਮੁਜ਼ਰੀਨਾ ਨੇ ਚਲਾਇਆ ਸੀ।
ਸੋਲਾਂ ਸੌ ਇਕਾਹਠ ਵਿੱਚ ਲੂਈ ਚੌਦ੍ਹਵੇਂ ਨੇ ਸ਼ਾਸਨ ਦੀ ਵਾਗਡੋਰ ਆਪਣੇ ਹੱਥ ਵਿੱਚ ਸੰਭਾਲ ਲਈ ਸੀ। ਉਸਨੇ ਚੁਰੰਜਾ ਸਾਲ ਜਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ, ਲੜਾਈਆਂ ਲੜੀਆਂ, ਜਿਸ ਤੋਂ ਬਾਅਦ ਫਰਾਂਸ ਨੂੰ ਇੱਕ ਬਹੁਤ ਵੱਡਾ ਜਿਹੜਾ ਰਾਜ ਉਹਨੇ ਬਣਾ ਦਿੱਤਾ ਸੀ। ਕੁਲੀਨਾਂ ਨੂੰ ਉਸਨੇ ਆਪਣੇ ਅਧੀਨ ਰੱਖਿਆ। ਉਸਨੇ ਕਈ ਮਹਿਲਾਂ ਦੀ ਉਸਾਰੀ ਕਰਵਾਈ ਅਤੇ ਕਲਾ ਦਾ ਵਿਕਾਸ ਕੀਤਾ। ਠੀਕ ਹੈ, ਤਾਂ ਲੂਈ ਚੌਦਾਂ ਨੇ ਬਹੁਤ ਸਾਰੇ ਅਜਿਹੇ ਕੰਮ ਵੀ ਕੀਤੇ ਜਿਸ ਕਰਕੇ ਫਰਾਂਸ ਦੇ ਵਿੱਚ ਜਿਹੜਾ ਸੀਗਾ ਕਲਾ ਤੇ ਉੱਥੋਂ ਦੇ ਸਾਹਿਤ ਦਾ ਵਿਕਾਸ ਹੋਇਆ ਸੀ। ਪਰ ਜਿਹੜਾ ਸੀਗਾ ਲੂਈ ਚੌਦ੍ਹਵਾਂ, ਉਹਦੇ ਵਿੱਚ ਕੁਝ ਕਮੀਆਂ ਵੀ ਸੀ। ਲੂਈ ਚੌਦ੍ਹਵਾਂ ਪੂਰੀ ਤਰ੍ਹਾਂ ਤਾਨਾਸ਼ਾਹ ਸੀ। ਲੂਈ ਚੌਦ੍ਹਵੇਂ ਨੇ ਆਪਣੇ ਦਰਬਾਰ ਤੇ ਮਹਿਲਾਂ ਨੂੰ ਸੁੰਦਰ ਬਣਾਉਣ ਲਈ ਸਰਕਾਰੀ ਖਜ਼ਾਨੇ ਦੀ ਵਰਤੋਂ ਕੀਤੀ ਸੀ, ਕਿ ਉਸਨੇ ਆਪਦਾ ਜਿਹੜਾ ਸਰਕਾਰੀ ਖਜ਼ਾਨਾ ਸੀ, ਉਸ ਖਜ਼ਾਨੇ ਦੀ ਵਰਤੋਂ ਕਰਕੇ ਬਹੁਤ ਸਾਰਾ ਧਨ ਜਿਹੜਾ ਉਹ ਖਰਾਬ ਕੀਤਾ ਸੀ। ਉਸਨੇ ਕਿਸਾਨਾਂ ਦੀ ਮਾੜੀ ਹਾਲਤ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ। ਉਹ ਕਥੋਲਿਕ ਮੱਤ ਦਾ ਸੀਗਾ। ਕਥੋਲਿਕ ਮੱਤ ਤੇ ਪ੍ਰੋਟੈਸਟ ਮੱਤ ਦੋ ਮੱਤ ਸਨ। ਕਥੋਲਿਕ ਵਾਲੇ ਸੀਗੇ ਜਿਹੜੇ, ਉਹ ਪੋਪ ਦੇ ਅਧੀਨ ਚੱਲਦੇ ਸਨ, ਪੋਪ ਦੇ ਸਿਧਾਂਤਾਂ ਦੇ ਅਨੁਸਾਰ ਚੱਲਦੇ ਸਨ, ਤੇ ਜਿਹੜੇ ਪ੍ਰੋਟੈਸਟ ਸਨ ਇਹ ਬਾਈਬਲ ਦੇ ਸਿਧਾਂਤਾਂ ਦੇ ਅਨੁਸਾਰ ਚੱਲਦੇ ਸਨ। ਤੇ ਜਿਹੜੇ ਰਾਜਾ ਸੀ ਉਹ ਕਥੋਲਿਕ ਮੱਤ ਦਾ ਸੀ ਤੇ ਉਹ ਪ੍ਰੋਟੈਸਟ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਹੁੰਦਾ ਸੀ। ਉਸਨੇ ਯੁੱਧਾਂ ਉੱਤੇ ਬਹੁਤ ਸਾਰਾ ਧਨ ਖਰਚਿਆ। ਤਾਂ ਇਹ ਕੁਝ ਇਹਦੀਆਂ ਕਮੀਆਂ ਵੀ ਸੀ। ਨੈਕਸਟ ਆ ਜਾਂਦਾ ਹੈਗਾ ਲੂਈ ਪੰਦਰਵਾਂ। ਜਦੋਂ ਲੂਈ ਪੰਦਰਵਾਂ ਗੱਦੀ ਉੱਤੇ ਬੈਠਦਾ ਹੈ ਤਾਂ ਉਸਨੇ ਸ਼ਾਸਨ ਪ੍ਰਬੰਧ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹ ਸ਼ਿਕਾਰ ਖੇਡਦਾ, ਰਿਸ਼ਵਤਖੋਰ ਸੀ, ਐਸ਼ੋ ਆਰਾਮ ਵਾਲਾ ਵਿਅਕਤੀ ਸੀ ਤੇ ਬਹੁਤ ਪੈਸਾ ਔਰਤਾਂ ਉੱਤੇ ਖਰਚ ਕਰਦਾ ਸੀ। ਉਸਨੇ ਯੂਰਪ ਦੇ ਕਈ ਯੁੱਧਾਂ ਵਿੱਚ ਧਨ ਖਰਾਬ ਕੀਤਾ। ਤਾਂ ਲੂਈ ਚੌਦਾਂ ਪੰਦਰਵਾਂ ਵੀ ਸੀਗਾ ਜਿਹੜਾ, ਉਹ ਵੀ ਬਹੁਤ ਹੀ ਨਿਰਯੋਗ ਸੀਗਾ, ਜਿਹੜਾ ਉੱਤਰਾਧਿਕਾਰੀ ਸੀਗਾ। ਤਾਂ ਉਹ ਆਪਦਾ ਸਾਰਾ ਸਮਾਂ ਐਸ਼ੋ ਆਰਾਮ ਵਿੱਚ, ਸ਼ਿਕਾਰ ਖੇਡਣ ਦੇ ਵਿੱਚ ਜਿਹੜਾ ਬਤੀਤ ਕਰਦਾ ਕਰਦਾ ਸੀਗਾ। ਉਸਨੇ ਬਹੁਤ ਸਾਰਾ ਧਨ ਜਿਹੜਾ ਸੀ ਉਹ ਯੁੱਧਾਂ ਵਿੱਚ ਖਰਾਬ ਕੀਤਾ ਸੀ। ਇਹ ਮੱਧ ਸ਼੍ਰੇਣੀ ਦਾ ਵਿਰੋਧੀ ਸੀ ਤੇ ਜਿਹੜੇ ਮੱਧ ਸ਼੍ਰੇਣੀ ਦੇ ਆਮ ਲੋਕ ਹੁੰਦੇ ਸਨ, ਉਹਨਾਂ ਦਾ ਵਿਰੋਧ ਕਰਦਾ ਹੁੰਦਾ ਸੀਗਾ, ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ ਇਹਦੇ ਦੁਆਰਾ। ਨੈਕਸਟ ਆਉਂਦਾ ਮਾੜੀ ਸ਼ਾਸਨ ਵਿਵਸਥਾ। ਹੁਣ ਜਿਹੜਾ ਬੂਰਬੋ ਵੰਸ਼ ਸੀ, ਉਹਨਾਂ ਦੀ ਸ਼ਾਸਨ ਵਿਵਸਥਾ ਕਿਵੇਂ ਦੀ ਸੀ, ਉਹ ਦੇਖਦੇ ਹਾਂ ਕਿ ਬੂਰਬੋ ਵੰਸ਼ ਦੇ ਰਾਜਿਆਂ ਦਾ ਸ਼ਾਸਨ ਪ੍ਰਬੰਧ ਬਹੁਤ ਖਰਾਬ ਸੀ। ਸ਼ਾਸਨ ਪ੍ਰਬੰਧ ਨੂੰ ਚਲਾਉਣ ਲਈ ਕੋਈ ਵੀ ਸਿਧਾਂਤ ਨਹੀਂ ਸੀ। ਸਰਕਾਰ ਦੇ ਵਿੱਚ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਅਲੱਗ-ਅਲੱਗ ਅੰਗ ਨਹੀਂ ਸਨ। ਲੂਈ ਚੌਦ੍ਹਵਾਂ ਤਾਂ ਪੂਰੀ ਤਰ੍ਹਾਂ ਤਾਨਾਸ਼ਾਹ ਸੀ। ਉਸਨੇ ਅਤੇ ਉਸਦੇ ਉੱਤਰਾਧਿਕਾਰੀਆਂ ਦੇ ਸਮੇਂ ਪੈਰਿਸ ਦੇ ਪਾਰਲੀਮਾਂ ਜਾਂ ਉੱਚ ਅਦਾਲਤਾਂ ਨੇ ਬਾਦਸ਼ਾਹ ਦੀਆਂ ਸ਼ਕਤੀਆਂ ਨੂੰ ਵੰਗਾਰਿਆ ਸੀ, ਕਿ ਜਿਹੜਾ ਉੱਥੋਂ ਦੀ ਪਾਰਲੀਮਾਂ ਸੀ, ਜਿਹਦੇ ਦੁਆਰਾ ਰਾਜਿਆਂ ਦੇ ਕਾਨੂੰਨ ਜਿਹੜੇ ਸੀ ਉਹ ਰਜਿਸਟਰ ਕੀਤੇ ਜਾਂਦੇ ਸਨ, ਤੇ ਜਿਹੜੀ ਉੱਚ ਅਦਾਲਤ ਸੀਗੀ ਉਸਨੇ ਰਾਜਿਆਂ ਦੀਆਂ ਸ਼ਕਤੀਆਂ ਨੂੰ ਵੰਗਾਰਿਆ ਸੀਗਾ ਕਿ ਰਾਜੇ ਇਹ ਗਲਤ ਕਰ ਰਹੇ ਨੇ, ਪਰ ਰਾਜਿਆਂ ਨੇ ਉਹਨਾਂ ਦਾ ਵਿਦਰੋਹ ਕਰ ਦਿੱਤਾ ਸੀਗਾ।
ਨੈਕਸਟ ਆ ਜਾਂਦਾ ਹੈਗਾ ਸੁਤੰਤਰਤਾ ਉੱਤੇ ਰੋਕ। ਪ੍ਰੋਟੈਸਟ ਮੱਤ ਦੇ ਉੱਤੇ ਕਈ ਬੰਦਸ਼ਾਂ ਲੱਗੀਆਂ ਹੋਈਆਂ ਸਨ। ਪ੍ਰੋਟੈਸਟ ਉੱਤੇ ਕਈ ਰੋਕਾਂ ਲਗਾਈਆਂ ਗਈਆਂ ਹੁੰਦੀਆਂ ਸਨ, ਕਿਉਂਕਿ ਜਿਹੜੇ ਰਾਜੇ ਸਨ ਉਹ ਕੈਥੋਲਿਕ ਮੱਤ ਦੇ ਸਨ ਤੇ ਉਹ ਪ੍ਰੋਟੈਸਟ ਮੱਤ ਦੇ ਜਿਹੜੇ ਲੋਕ ਹੁੰਦੇ ਸਨ, ਉਹਨਾਂ ਤੋਂ ਨਫ਼ਰਤ ਕਰਦੇ ਸਨ। ਪ੍ਰੋਟੈਸਟ ਲੋਕਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਸੀ। ਉਹਨਾਂ ਨੂੰ ਅਨੇਕਾਂ ਕਰ ਦੇਣੇ ਪੈਂਦੇ ਸਨ। ਲੋਕਾਂ ਨੂੰ ਸਹੀ ਨਿਆਂ ਨਹੀਂ ਮਿਲਦਾ ਸੀਗਾ। ਉਹਨਾਂ ਨਾਲ ਬੁਰਾ ਸਲੂਕ ਕੀਤਾ ਜਾਂਦਾ ਸੀ, ਜਿਸ ਕਰਕੇ ਉਹਨਾਂ ਦੁਆਰਾ ਵਿਰੋਧ ਕਰ ਦਿੱਤਾ ਗਿਆ। ਪ੍ਰੋਟੈਸਟ ਲੋਕਾਂ ਦਾ ਫਰਾਂਸ ਦੀ ਕ੍ਰਾਂਤੀ ਵਿੱਚ ਵਿਸ਼ੇਸ਼ ਮਹੱਤਵ ਹੈ। ਠੀਕ ਹੈ, ਤਾਂ ਪ੍ਰੋਟੈਸਟ ਲੋਕਾਂ ਨੇ ਆਪਦੀ ਜਿਹੜੇ ਉਹਨਾਂ ਤੇ ਅਤਿਆਚਾਰ ਹੁੰਦੇ ਸਨ, ਉਹਨਾਂ ਦਾ ਵਿਦਰੋਹ ਕੀਤਾ, ਜਿਸ ਕਰਕੇ ਫਰਾਂਸ ਦੀ ਕ੍ਰਾਂਤੀ ਆਈ। ਨੈਕਸਟ ਆਂਦਾ ਸ਼ਾਹੀ ਦਰਬਾਰ ਤੇ ਫਜ਼ੂਲ ਖਰਚੀ। ਫਰਾਂਸ ਦੇ ਰਾਜਾ ਨੇ ਬਹੁਤ ਸਾਰਾ ਧਨ ਖਰਚ ਕਰਕੇ ਆਪਣੇ ਰਾਜ ਮਹਿਲ ਬਣਵਾਏ ਸਨ। ਉਹਨਾਂ ਦੁਆਰਾ ਆਪਣੇ ਸ਼ਾਹੀ ਦਰਬਾਰਾਂ ਉੱਤੇ ਕਰੋੜਾਂ ਰੁਪਏ ਖਰਚ ਕੀਤਾ ਗਿਆ ਸੀ। ਰਾਣੀ ਰਾਜੇ ਤੋਂ ਵੀ ਵੱਧ ਖਰਚ ਕਰਦੀ ਸੀ। ਰਾਜੇ ਨੇ ਦਿਲ ਪਰਚਾਵੇ ਦੇ ਲਈ ਸ਼ਾਹੀ ਸ਼ਾਨੋ ਸ਼ੌਕਤ ਲਈ ਫਜ਼ੂਲ ਖਰਚੀ ਕੀਤੀ। ਠੀਕ ਆ, ਤਾਂ ਉਹਨਾਂ ਰਾਜਿਆਂ ਦੁਆਰਾ ਸ਼ਾਹੀ ਖਜ਼ਾਨੇ ਦੀ ਫਜ਼ੂਲ ਖਰਚੀ ਵੀ ਜਿਹੜਾ ਫਰਾਂਸ ਦੀ ਕ੍ਰਾਂਤੀ ਦਾ ਕਾਰਨ ਰਹੀ ਸੀ। ਨੈਕਸਟ ਆਂਦਾ ਲੂਈ ਸੋਲ੍ਹਵਾਂ। ਲੂਈ ਸੋਲ੍ਹਵਾਂ ਅਯੋਗਤਾ। ਲੂਈ ਸੋਲ੍ਹਵਾਂ ਪੋਤਾ ਸੀ ਪੰਦਰਵੇਂ ਦਾ, ਜਿਹੜਾ ਲੂਈ ਪੰਦਰਵਾਂ ਸੀ ਉਹਦਾ ਪੋਤਾ ਸੀ। ਰਾਜਨੀਤੀ ਸੂਝ-ਬੂਝ ਦੀ ਘਾਟ ਸੀ ਤੇ ਇਹ ਜਿਹੜਾ ਕੋਈ ਵੀ ਫੈਸਲਾ ਲੈਂਦਾ ਸੀ ਤੇ ਰਾਜਨੀਤੀ ਸੂਝ-ਬੂਝ ਦੀ ਇਹਨੂੰ ਘਾਟ ਸੀ। ਇਹਨੂੰ ਸਹੀ ਢੰਗ ਨਾਲ ਜਿਹੜਾ ਉਹਦਾ ਸ਼ਾਸਨ ਨਹੀਂ ਚਲਾਉਣਾ ਆਉਂਦਾ ਸੀ। ਪਰੰਤੂ ਇਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਸੀ ਕਿ ਤੁਰੰਤ ਫੈਸਲਾ ਨਾ ਲੈਣ ਦੀ। ਜਦੋਂ ਵੀ ਇਹਨੇ ਕੋਈ ਫੈਸਲਾ ਲੈਣਾ ਹੁੰਦਾ ਸੀ, ਆਪਦੀ ਰਾਣੀ ਤੋਂ ਪੁੱਛਦਾ ਸੀ। ਇਹ ਖਾਣ ਪੀਣ ਵਿੱਚ ਬਹੁਤ ਭੁੱਖੜ ਸੀ, ਇਹ ਬਹੁਤ ਜ਼ਿਆਦਾ ਖਾਂਦਾ ਸੀ ਤੇ ਉਹ ਇੰਨਾ ਜ਼ਿਆਦਾ ਖਾਂਦਾ ਸੀ ਕਿ ਉਹ ਬਹੁਤ ਮੋਟਾ ਸੀ, ਇਹਦੇ ਤੁਰਿਆ ਵੀ ਨਹੀਂ ਜਾਂਦਾ ਸੀ। ਠੀਕ ਆ, ਲੂਈ ਸੋਲ੍ਹਵੇਂ ਦੀ ਫੋਟੋ ਇਸ ਤਰ੍ਹਾਂ ਦੀ ਸੀ। ਅੱਗੇ ਅੱਗੇ ਦੀ ਰਾਣੀ ਸੀ ਮੈਰੀ ਐਤੋਨੀਤਾ, ਲੂਈ ਸੋਲ੍ਹਵੇਂ ਦੀ ਪਤਨੀ ਸੀ, ਜਿਸ ਨੂੰ ਸ਼੍ਰੀਮਤੀ ਘਾਟਾ ਵੀ ਕਿਹਾ ਜਾਂਦਾ ਸੀ। ਇਹ ਬਿਨਾਂ ਸੋਚੇ ਸਮਝੇ ਖਰਚ ਕਰਦੀ ਸੀ। ਫਰਾਂਸ ਦੇ ਲੋਕ ਇਸ ਨੂੰ ਪਸੰਦ ਨਹੀਂ ਕਰਦੇ ਸਨ ਤੇ ਲਾਲਚੀ ਸੀ। ਇਹ ਹਵਾ ਵਿੱਚ ਆ ਕੇ ਆਪਣੇ ਗਹਿਣੇ ਲੋਕਾਂ ਨੂੰ ਦੇ ਦਿੰਦੀ ਸੀ। ਠੀਕ ਆ, ਲੋਕ ਜਦੋਂ ਵੀ ਇਸ ਨੂੰ ਕੋਈ ਪੰਪ ਦਿੰਦਾ ਸੀਗਾ ਇਹਨੂੰ, ਤੇ ਉਦੋਂ ਤੋਂ ਆਪਦੀ ਤੋਂ ਤਾਰੀਫ ਤੋਂ ਖੁਸ਼ ਹੋ ਕੇ ਉਹਨਾਂ ਨੂੰ ਗਹਿਣੇ, ਠੀਕ ਆ, ਹਾਰ ਇਹ ਉਹਨਾਂ ਨੂੰ ਵੰਡ ਦਿੰਦੀ ਸੀ। ਤਾਂ ਜਿਹੜਾ ਲੂਈ ਸੋਲ੍ਹਵਾਂ ਸੀਗਾ, ਇਹ ਆਪਦੀ ਰਾਣੀ ਤੋਂ ਸਹਾਇਤਾ ਲੈਂਦਾ ਸੀਗਾ। ਠੀਕ ਹੈ, ਜਿਹੜੀ ਇਹਦੀ ਰਾਣੀ ਸੀਗੀ, ਉਹ ਜਿਹੜਾ ਸਹੀ ਹੁੰਦਾ ਸੀ ਉਸ ਨੂੰ ਵੀ ਗਲਤ ਕਰ ਦਿੰਦੀ ਸੀਗੀ। ਠੀਕ ਆ, ਤਾਂ ਕਰਕੇ ਇਸ ਨੂੰ ਸ਼੍ਰੀਮਤਾ ਘਾਟਾ ਵੀ ਕਿਹਾ ਜਾਂਦਾ ਸੀਗਾ ਕਿ ਇਹ ਘਾਟਾ ਹੀ ਪਵਾਉਂਦੀ ਸੀਗੀ।
ਇਹ ਸੀ ਰਾਜਨੀਤਿਕ ਕਾਰਨ। ਰਾਜਨੀਤਿਕ ਕਾਰਨਾਂ ਵਿੱਚ ਆਪਾਂ ਰਾਜਿਆਂ ਬਾਰੇ, ਸ਼ਾਸਨ ਪ੍ਰਬੰਧ ਬਾਰੇ, ਉਹਨਾਂ ਦੀ ਫਜ਼ੂਲ ਖਰਚੀ ਬਾਰੇ ਲਿਖਾਂਗੇ, ਠੀਕ ਹੈ। ਤੇ ਨੈਕਸਟ ਆ ਜਾਂਦਾ ਸਮਾਜਿਕ ਕਾਰਨ। ਦੀ ਕ੍ਰਾਂਤੀ ਦੇ ਵਿੱਚ ਜਿਹੜਾ ਕੁਐਸਚਨ ਆਊਗਾ ਤੁਹਾਨੂੰ, ਉਹ ਤਿੰਨੇ ਕਾਰਨ ਅਲੱਗ-ਅਲੱਗ ਵੀ ਪੁੱਛੇ ਜਾ ਸਕਦੇ ਕਿ ਰਾਜਨੀਤਿਕ ਕਾਰਨ ਦੱਸੋ, ਸਮਾਜਿਕ ਕਾਰਨ, ਆਰਥਿਕ ਕਾਰਨ ਦੱਸੋ, ਤੇ ਜਾਂ ਦੋ ਕਾਰਨ ਦੇ ਕੇ ਉਹਨਾਂ ਬਾਰੇ ਪੁੱਛਿਆ ਜਾ ਸਕਦਾ, ਜਾਂ ਸਿੱਧਾ ਕੁਐਸਚਨ ਆ ਸਕਦਾ ਕਿ ਫਰਾਂਸ ਦੀ ਕ੍ਰਾਂਤੀ ਦੇ ਕਾਰਨ ਦੱਸੋ। ਤਾਂ ਕਰਕੇ ਤਿੰਨੇ ਕਵਰ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤਾਂ ਹੁਣ ਕਰਦੇ ਹਾਂ ਸਮਾਜਿਕ ਕਾਰਨ। ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਫਰਾਂਸ ਦਾ ਸਮਾਜਿਕ ਢਾਂਚਾ ਪੁਰਾਣਾ ਸੀ, ਪੁਰਾਤਨ ਸੀ, ਜਿਸ ਵਿੱਚ ਬਹੁਤ ਸਾਰੀਆਂ ਕਮੀਆਂ ਸਨ। ਸਮਾਜ ਵਿੱਚ ਤਿੰਨ ਸ਼੍ਰੇਣੀਆਂ ਸਨ। ਪਹਿਲੀ ਸ਼੍ਰੇਣੀ ਸੀ ਪਾਦਰੀਆਂ ਦੀ, ਦੂਸਰੀ ਸ਼੍ਰੇਣੀ ਸੀ ਕੁਲੀਨਾਂ ਦੀ ਤੇ ਤੀਸਰੀ ਸ਼੍ਰੇਣੀ ਸੀ ਸਧਾਰਨ ਲੋਕਾਂ ਦੀ, ਠੀਕ ਆ। ਤਾਂ ਹੁਣ ਵਨ ਬਾਈ ਵਨ ਕਰਕੇ ਪੜ੍ਹਦੇ ਹਾਂ। ਪਹਿਲੀ ਸ਼੍ਰੇਣੀ ਆਉਂਦੀ ਹੈ ਪਾਦਰੀਆਂ ਦੀ। ਫਰਾਂਸ ਦੇ ਸਮਾਜਿਕ ਜੀਵਨ ਵਿੱਚ ਕੈਥੋਲਿਕ ਚਰਚ ਦਾ ਬਹੁਤ ਮਹੱਤਵ ਸੀ। ਕੈਥੋਲਿਕ ਚਰਚ ਸੀ ਜਿਹੜੇ ਪੋਪ ਨੂੰ ਮੰਨਦੇ ਸਨ। ਦੇਸ਼ ਦੀ ਸਾਰੀ ਭੂਮੀ ਦਾ ਲਗਭਗ ਇੱਕ ਬਟਾ ਪੰਜ ਭਾਗ ਚਰਚ ਦੇ ਅਧਿਕਾਰ ਸੀ, ਅਧੀਨ ਸੀ, ਠੀਕ ਆ। ਚਰਚ ਭੂਮੀ ਦੀ ਪੈਦਾਵਾਰ ਦਾ ਦਸਵਾਂ ਭਾਗ ਵੀ ਲੈਂਦਾ ਸੀ, ਠੀਕ ਆ। ਉਹਦੇ ਕੋਲੇ ਸਾਰੀ ਜਿਹੜੀ ਦੇਸ਼ ਦੀ ਜਿਹੜੀ ਜ਼ਮੀਨ ਸੀਗੀ, ਉਹਦਾ ਇੱਕ ਬਟਾ ਪੰਜ ਭਾਗ ਵੀ ਸੀ, ਪਲੱਸ ਜਦੋਂ ਕੋਈ ਭੂਮੀ ਦੀ ਪੈਦਾਵਾਰ ਹੁੰਦੀ ਸੀ, ਉਹਦਾ ਦਸਵਾਂ ਹਿੱਸਾ ਵੀ ਉਹ ਲੈਂਦਾ ਸੀ। ਚਰਚ ਦਾ ਪ੍ਰਬੰਧ ਪਾਦਰੀ ਕਰਦੇ ਸਨ, ਠੀਕ ਆ। ਤਾਂ ਜਿਹੜੀ ਚਰਚ ਹੁੰਦੀ ਸੀ, ਉਹਦਾ ਸਾਰਾ ਕੰਮ ਕੌਣ ਚਲਾਉਂਦੇ ਸਨ? ਪਾਦਰੀ। ਪਾਦਰੀਆਂ ਨੂੰ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈਗਾ, ਉੱਚੇ ਦਰਜੇ ਦੇ ਪਾਦਰੀ ਤੇ ਨੀਵੇਂ ਦਰਜੇ ਦੇ ਪਾਦਰੀ। ਇਹਨਾਂ ਦੀ ਗਿਣਤੀ ਦਸ ਹਜ਼ਾਰ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਸੀ। ਇਹ ਕੁਲੀਨ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਸਨ। ਚਰਚ ਦੀ ਸੰਪਤੀ ਉੱਤੇ ਲਗਭਗ ਇਹਨਾਂ ਦਾ ਹੀ ਅਧਿਕਾਰ ਸੀ ਕਿ ਜਿਹੜੇ ਉੱਚੇ ਦਰਜੇ ਦੇ ਅਧਿਕਾਰੀ ਸਨ, ਉਹਨਾਂ ਦੀ ਗਿਣਤੀ ਕਿੰਨੀ ਸੀ? ਦਸ ਹਜ਼ਾਰ ਤੋਂ ਗਿਆਰਾਂ ਹਜ਼ਾਰ ਤੱਕ। ਇਹ ਅਮੀਰ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਸਨ ਤੇ ਚਰਚ ਦੀ ਜਿਹੜੀ ਸੰਪਤੀ ਹੁੰਦੀ ਸੀਗੀ, ਜ਼ਿਆਦਾਤਰ ਇਹਨਾਂ ਦੇ ਅਧੀਨ ਹੀ ਹੁੰਦੀ ਸੀ। ਪਰ ਇਹ ਪਾਦਰੀ ਧਾਰਮਿਕ ਕਰਤੱਵਾਂ ਦੀ ਪਾਲਣਾ ਨਹੀਂ ਕਰਦੇ ਸਨ। ਇਹ ਆਪਣਾ ਜੀਵਨ ਐਸ਼ੋ ਆਰਾਮ ਵਿੱਚ ਬਤੀਤ ਕਰਦੇ ਸਨ ਅਤੇ ਭ੍ਰਿਸ਼ਟ ਸਨ, ਠੀਕ ਆ। ਤੇ ਜਿਹੜੇ ਇਹ ਪਾਦਰੀ ਸਨ ਉੱਚੇ ਦਰਜੇ ਦੇ, ਇਹ ਧਾਰਮਿਕ ਕਰਤੱਵਾਂ ਨੂੰ ਭੁੱਲ ਗਏ ਸਨ। ਇਹ ਹੁਣ ਐਸ਼ੋ ਆਰਾਮ ਦਾ ਜੀਵਨ ਬਤੀਤ ਕਰਨ ਲੱਗ ਗਏ ਸਨ ਤੇ ਭ੍ਰਿਸ਼ਟਾਚਾਰ ਹੋ ਗਏ ਸਨ। ਨੈਕਸਟ ਆ ਗਿਆ ਨੀਵੇਂ ਦਰਜੇ ਦੇ ਪਾਦਰੀ। ਇਹਨਾਂ ਦੀ ਗਿਣਤੀ ਇੱਕ ਲੱਖ ਵੀਹ ਹਜ਼ਾਰ ਸੀ। ਇਹ ਸਧਾਰਨ ਪਰਿਵਾਰਾਂ ਦੇ ਵਿੱਚੋਂ ਆਉਂਦੇ ਸਨ। ਇਹ ਆਪਣੇ ਧਾਰਮਿਕ ਕਰਤੱਵਾਂ ਦੀ ਪਾਲਣਾ ਚੰਗੀ ਤਰ੍ਹਾਂ ਕਰਦੇ ਹੁੰਦੇ ਸਨ। ਇਹ ਲੋਕਾਂ ਨੂੰ ਕੈਥੋਲਿਕ ਧਰਮ ਦੇ ਜਿਹੜੇ ਲੋਕ ਹੁੰਦੇ ਸਨ, ਉਹਨਾਂ ਨੂੰ ਧਰਮ ਦੀ ਸਹੀ ਸਿੱਖਿਆ ਦਿੰਦੇ ਸਨ। ਇਹਨਾਂ ਨੂੰ ਬਹੁਤ ਜ਼ਿਆਦਾ ਤਨਖਾਹ ਘੱਟ ਦਿੱਤੀ ਜਾਂਦੀ ਸੀ। ਇਹਨਾਂ ਤੋਂ ਉੱਚੇ ਦਰਜੇ ਦੇ ਪਾਦਰੀ ਨਫ਼ਰਤ ਕਰਦੇ ਸਨ, ਠੀਕ ਆ। ਤੇ ਜਿਹੜੇ ਨੀਵੇਂ ਦਰਜੇ ਦੇ ਪਾਦਰੀ ਸਨ, ਇਹ ਚੰਗੇ ਸਨ। ਇਹ ਲੋਕਾਂ ਨੂੰ ਧਰਮ ਦੀ ਸਹੀ ਸਿੱਖਿਆ ਦਿੰਦੇ ਸਨ, ਪਰ ਇਹਨਾਂ ਨੂੰ ਤਨਖਾਹ ਬਹੁਤ ਘੱਟ ਦਿੱਤੀ ਜਾਂਦੀ ਸੀ ਤੇ ਜਿਹੜੇ ਉੱਚੇ ਦਰਜੇ ਦੇ ਪਾਦਰੀ ਸਨ, ਉਹ ਇਹਨਾਂ ਤੋਂ ਨਫ਼ਰਤ ਵੀ ਕਰਦੇ ਸਨ। ਨੈਕਸਟ ਦੂਸਰਾ ਵਰਗ ਆ ਜਾਂਦਾ ਹੈਗਾ ਕੁਲੀਨਾਂ ਦਾ। ਫਰਾਂਸ ਦੇ ਵਿੱਚ ਕੁਲੀਨਾਂ ਦੀ ਗਿਣਤੀ ਚਾਰ ਲੱਖ ਸੀ। ਇਹ ਲੋਕ ਤਲਵਾਰ ਦੀ ਵਰਤੋਂ ਕਰਦੇ ਸਨ ਅਤੇ ਸਧਾਰਨ ਲੋਕਾਂ ਦੀ ਰੱਖਿਆ ਕਰਦੇ ਸਨ। ਇਹਨਾਂ ਨੂੰ ਤਲਵਾਰ ਦੇ ਕੁਲੀਨ ਵੀ ਕਿਹਾ ਜਾਂਦਾ ਸੀ। ਲੂਈ ਚੌਦ੍ਹਵੇਂ ਦੇ ਸਮੇਂ ਕੁਲੀਨਾਂ ਦੀ ਇੱਕ ਨਵੀਂ ਸ਼੍ਰੇਣੀ ਹੋਂਦ ਵਿੱਚ ਆਈ ਸੀ, ਜਿਨ੍ਹਾਂ ਨੂੰ ਬਸਤਰ ਦੇ ਕੁਲੀਨ ਕਿਹਾ ਗਿਆ ਸੀ, ਠੀਕ ਆ। ਤਾਂ ਕੁਲੀਨਾਂ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਪਹਿਲਾ ਆ ਜਾਂਦਾ ਤਲਵਾਰ ਦੇ ਕੁਲੀਨ ਤੇ ਦੂਸਰਾ ਸੀ ਬਸਤਰ ਦੇ ਕੁਲੀਨ। ਇਹਨਾਂ ਦਾ ਦਰਜਾ ਜੱਦੀ ਹੁੰਦਾ ਸੀ। ਜਿਹੜੇ ਇਹ ਕੁਲੀਨ ਹੁੰਦੇ ਸਨ, ਇਹ ਜੱਦੀ ਹੁੰਦੇ ਸਨ, ਪੀੜ੍ਹੀ ਦਰ ਪੀੜ੍ਹੀ ਚੱਲਦੇ ਸਨ। ਇਹ ਸਾਰੇ ਸਮੰਤਾ ਹੁੰਦੇ ਸਨ ਇਹ ਸਾਰੇ ਸਮੰਤ ਹੁੰਦੇ ਸਨ। ਇਹ ਕਾਫੀ ਸਮੇਂ ਤੋਂ ਪਹਿਲਾਂ ਆਪਣੇ ਇਲਾਕਿਆਂ ਵਿੱਚ ਪ੍ਰਬੰਧ ਚਲਾਉਂਦੇ ਰਹੇ ਸਨ ਤੇ ਆਪਦੀ ਸੈਨਾ ਦਾ ਪ੍ਰਬੰਧ ਵੀ ਚਲਾਉਂਦੇ ਸਨ। ਤਾਂ ਇਹਨਾਂ ਵਿੱਚੋਂ ਜਿਹੜੇ ਕੁਲੀਨ ਹੁੰਦੇ ਸਨ, ਉਹ ਬਹੁਤ ਜ਼ਿਆਦਾ ਅਮੀਰ ਹੁੰਦੇ ਸਨ ਤੇ ਇਹਨਾਂ ਦੀ ਗਿਣਤੀ ਜਿਹੜੀ ਸੀਗੀ, ਉਹ ਘੱਟੋ ਘੱਟ ਦੋ ਹਜ਼ਾਰ ਸੀ। ਇਹ ਸ਼ਰਾਬ ਪੀਂਦੇ, ਐਸ਼ੋ ਆਰਾਮ ਨਾਲ ਜੀਵਨ ਬਤੀਤ ਕਰਦੇ, ਠੀਕ ਆ। ਤਾਂ ਪਰ ਪਿੰਡਾਂ ਦੇ ਵਿੱਚ ਰਹਿਣ ਵਾਲੇ ਕੁਲੀਨਾਂ ਨੂੰ ਪੇਂਡੂ ਕੁਲੀਨ ਕਿਹਾ ਜਾਂਦਾ ਸੀ। ਇਹ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਸਨ, ਠੀਕ ਆ। ਤਾਂ ਕੁਲੀਨ ਹੁੰਦੇ ਸਨ, ਇਹਨਾਂ ਕੋਲੇ ਖਾਸ ਕਰਕੇ ਤਲਵਾਰਾਂ ਰੱਖੀਆਂ ਹੁੰਦੀਆਂ ਸਨ। ਇਹ ਲੋਕਾਂ ਦੀ ਰੱਖਿਆ ਕਰਦੇ ਸਨ, ਇਸੇ ਕਰਕੇ ਇਹਨਾਂ ਨੂੰ ਤਲਵਾਰ ਦੇ ਕੁਲੀਨ ਕਿਹਾ ਗਿਆ ਸੀ। ਨੈਕਸਟ ਆਉਂਦਾ ਹੈਗਾ ਨਵੇਂ ਕੁਲੀਨ ਜਾਂ ਬਸਤਰ ਕੁਲੀਨ ਕੀ ਸੀ। ਲੂਈ ਚੌਦ੍ਹਵੇਂ ਦੇ ਸਮੇਂ, ਠੀਕ ਹੈ, ਇਹ ਹੋਂਦ ਵਿੱਚ ਆਏ ਸਨ। ਇਸ ਦਾ ਕਾਰਨ ਸੀ ਕਿ ਰਾਜੇ ਨੂੰ ਧਨ ਦੀ ਜ਼ਰੂਰਤ ਸੀ, ਜਿਸ ਕਰਕੇ ਸਮਰਾਟ ਨੇ ਸ਼ਾਸਨ ਪ੍ਰਬੰਧ ਵਿੱਚ ਵਿੱਤ ਪ੍ਰਬੰਧ ਅਤੇ ਨਿਆਂ ਪ੍ਰਬੰਧ ਸੰਬੰਧੀ ਉੱਚੀਆਂ ਪਦਵੀਆਂ ਮੱਧ ਸ਼੍ਰੇਣੀ ਦੇ ਲੋਕਾਂ ਨੂੰ ਵੇਚ ਦਿੱਤੀਆਂ। ਇਹਨਾਂ ਲੋਕਾਂ ਨੂੰ ਬਸਤਰ ਦੇ ਕੁਲੀਨ ਕਿਹਾ ਜਾਂਦਾ ਸਨ। ਹੌਲੀ ਹੌਲੀ ਕੁਲੀਨਾਂ ਨੇ ਜ਼ਮੀਨਾਂ ਖਰੀਦ ਲਈਆਂ, ਆਪਣੇ ਅਹੁਦੇ ਜੱਦੀ ਕਰ ਲਏ। ਇਹਨਾਂ ਲੋਕਾਂ ਦੀਆਂ ਬਹੁਤ ਸਾਰੀਆਂ ਸੋਹਣੀਆਂ ਪੁਸ਼ਾਕਾਂ ਹੁੰਦੀਆਂ ਸਨ। ਇਹ ਬਹੁਤ ਸੋਹਣੇ ਕੱਪੜੇ ਪੈਂਦੇ ਸਨ ਪਾਉਂਦੇ ਸਨ, ਜਿਨ੍ਹਾਂ ਕਰਕੇ ਇਹਨਾਂ ਨੂੰ ਬਸਤਰ ਦੇ ਕੁਲੀਨ ਕਿਹਾ ਗਿਆ ਸੀ। ਇਹਨਾਂ ਦਾ ਪਹਿਲਾਂ ਜਿਹੜਾ ਜੱਦੀ ਨਹੀਂ ਹੁੰਦੇ ਸਨ ਇਹ, ਫਿਰ ਹੌਲੀ ਹੌਲੀ ਇਹਨਾਂ ਨੇ ਆਪਦੀ ਜਿਹੜੀ ਅਹੁਦੇ ਸਨ, ਉਹ ਜੱਦੀ ਕਰ ਲਏ ਸਨ। ਨੈਕਸਟ ਆ ਜਾਂਦੀ ਹੈ ਮੱਧ ਸ਼੍ਰੇਣੀ। ਫਰਾਂਸ ਵਿੱਚ ਵਪਾਰ ਉਦਯੋਗ ਵਿੱਚ ਉੱਨਤੀ ਹੋਣ ਨਾਲ ਸਮਾਜ ਵਿੱਚ ਮੱਧ ਸ਼੍ਰੇਣੀ ਨਾਮਕ ਇੱਕ ਨਵੀਂ ਵਰਗ ਜਿਹੜੀ ਹੋਂਦ ਵਿੱਚ ਆਈ ਸੀ ਤੇ ਜਿਹੜੇ ਨਵੇਂ ਵਪਾਰੀ ਸਨ, ਉਦਯੋਗਪਤੀ ਸਨ, ਉਹਨਾਂ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ, ਉੱਨਤੀ ਕੀਤੀ, ਜਿਸ ਕਰਕੇ ਉਹਨਾਂ ਦੀ ਇੱਕ ਅਲੱਗ ਸ਼੍ਰੇਣੀ ਬਣ ਗਈ, ਜਿਨ੍ਹਾਂ ਨੂੰ ਮੱਧ ਸ਼੍ਰੇਣੀ ਕਿਹਾ ਗਿਆ। ਇਸ ਵਰਗ ਵਿੱਚ ਨਾ ਕੇਵਲ ਧਨੀ ਵਪਾਰੀ, ਉਦਯੋਗਪਤੀ ਹੀ ਸਨ, ਬਲਕਿ ਪ੍ਰਭਾਵਸ਼ਾਲੀ ਵਕੀਲ, ਡਾਕਟਰ, ਰਾਜ ਅਧਿਕਾਰੀ, ਜਿਹੜੇ ਵੀ ਉੱਚੇ ਅਧਿਕਾਰੀ ਸਨ, ਠੀਕ ਆ, ਤਾਂ ਉਹ ਇਸ ਵਿੱਚ ਆ ਜਾਂਦੇ ਸਨ। ਉਹ ਆਪਣੇ ਆਪ ਨੂੰ ਕੁਲੀਨ ਵਰਗ ਨਾਲੋਂ ਘੱਟ ਨਹੀਂ ਸਮਝਦੇ ਸਨ।
ਇਸ ਦੇ ਇਲਾਵਾ ਉਹ ਸਿਆਣੇ ਵੀ ਸਨ। ਅਜਿਹੇ ਲੋਕਾਂ ਲਈ ਸਮਾਜ ਅਤੇ ਸਰਕਾਰ ਵਿੱਚ ਸਨਮਾਨ ਦੀ ਆਸ ਕਰਨੀ ਸੁਭਾਵਿਕ ਸੀ। ਉੱਚ ਵਰਗ ਦੇ ਲੋਕ ਉਹਨਾਂ ਨਾਲ ਨਫ਼ਰਤ ਕਰਦੇ ਸਨ। ਉਹਨਾਂ ਨੂੰ ਆਪਣੀ ਸਹੂਲਤਾਂ ਨਾ ਮਿਲੀਆਂ ਤੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ, ਠੀਕ ਆ। ਤੇ ਜਿਹੜੇ ਮੱਧ ਵਰਗ ਦੇ ਲੋਕ ਸਨ, ਉਹ ਬਹੁਤ ਹੀ ਸਿਆਣੇ ਸਨ, ਸਨਮਾਨਯੋਗ ਸਨ, ਪਰ ਇਹਨਾਂ ਨੂੰ ਆਪਦੀਆਂ ਲੋੜੀਂਦੀਆਂ ਸਹੂਲਤਾਂ ਨਹੀਂ ਮਿਲੀਆਂ, ਜਿਸ ਕਰਕੇ ਇਹਨਾਂ ਮੱਧ ਸ਼੍ਰੇਣੀ ਦੇ ਲੋਕਾਂ ਨੇ ਵਿਦਰੋਹ ਕੀਤਾ ਸੀ, ਜਿਸ ਕਰਕੇ ਫਰਾਂਸ ਦੀ ਕ੍ਰਾਂਤੀ ਆਈ। ਅੱਗੇ ਆ ਜਾਂਦੇ ਹਨ ਆਰਥਿਕ ਕਾਰਨ। ਫਸਟ ਆਂਦਾ ਖੇਤੀਬਾੜੀ ਦੇ ਪੁਰਾਣੇ ਢੰਗ ਜਾਂ ਕਿਸਾਨਾਂ ਦੀ ਮਾੜੀ ਹਾਲਤ। ਫਰਾਂਸ ਪਹਿਲਾਂ ਖੇਤੀ ਪ੍ਰਧਾਨ ਦੇਸ਼ ਸੀ। ਇਸ ਵਿੱਚ ਘੱਟੋ ਘੱਟ ਅੱਸੀ ਪਰਸੈਂਟ ਲੋਕ ਸੀ ਜਿਹੜੇ ਖੇਤੀ ਉੱਤੇ ਨਿਰਭਰ ਕਰਦੇ ਸਨ। ਕਿਸਾਨਾਂ ਦੀ ਗਿਣਤੀ ਘੱਟੋ ਘੱਟ ਦੋ ਕਰੋੜ ਸੀ। ਸਾਮੰਤ ਕਿਸਾਨਾਂ ਤੋਂ ਕਰ ਇਕੱਠਾ ਕਰਦੇ ਸਨ। ਭਾਵੇਂ ਕੋਈ ਆਫਤ ਆ ਜਾਏ, ਪਰ ਉਹ ਕਿਸਾਨਾਂ ਤੋਂ ਜਿਹੜੇ ਕਰ ਲੈਂਦੇ ਸਨ, ਜਿਸ ਨਾਲ ਕਿਸਾਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਖੇਤੀ ਦਾ ਢੰਗ ਵੀ ਪੁਰਾਣਾ ਸੀ। ਉਹ ਪੁਰਾਣੇ ਬੀਜ ਹੀ ਵਰਤਦੇ ਸਨ, ਜਿਸ ਨਾਲ ਖੇਤੀ ਉੱਤੇ ਬੁਰਾ ਪ੍ਰਭਾਵ ਪਿਆ ਅਤੇ ਇਸ ਕਰਕੇ ਕਿਸਾਨਾਂ ਨੇ ਵਿਦਰੋਹ ਕੀਤਾ, ਠੀਕ ਆ। ਤਾਂ ਜਿਹੜੇ ਸਾਮੰਤ ਹੁੰਦੇ ਸਨ, ਉਹ ਕਿਸਾਨਾਂ ਤੋਂ ਕਰ ਇਕੱਠਾ ਕਰਦੇ ਸਨ। ਭਾਵੇਂ ਕਿਸੇ ਆਫਤ ਕਰਕੇ ਉਹਨਾਂ ਦੀ ਫਸਲ ਖਰਾਬ ਹੋ ਜਾਵੇ, ਠੀਕ ਆ, ਤਾਂ ਫਿਰ ਵੀ ਉਹਨਾਂ ਤੋਂ ਜਿਹੜਾ ਕਰ ਇਕੱਠਾ ਕੀਤਾ ਜਾਂਦਾ ਸੀ, ਲਗਾਨ ਇਕੱਠਾ ਕੀਤਾ ਜਾਂਦਾ ਸੀ। ਅੱਗੇ ਆ ਜਾਂਦੇ ਮਜ਼ਦੂਰ ਅਤੇ ਕਾਰੀਗਰ। ਫਰਾਂਸ ਵਿੱਚ ਇੰਗਲੈਂਡ ਦੀ ਤਰ੍ਹਾਂ ਉਦਯੋਗਿਕ ਕ੍ਰਾਂਤੀ ਸ਼ੁਰੂ ਹੋ ਚੁੱਕੀ ਸੀ। ਇਹਨਾਂ ਉਦਯੋਗਾਂ ਵਿੱਚ ਲਗਭਗ ਪੱਚੀ ਲੱਖ ਮਜ਼ਦੂਰ ਕੰਮ ਕਰਦੇ ਸਨ, ਪਰੰਤੂ ਉਹਨਾਂ ਦੀ ਹਾਲਤ ਅਤਿਅੰਤ ਤਰਸਯੋਗ ਸੀ। ਉਹਨਾਂ ਨੂੰ ਬਹੁਤ ਘੱਟ ਤਨਖਾਹ ਮਿਲਦੀ ਸੀ ਅਤੇ ਕੰਮ ਦੀ ਮਿਆਦ ਵੀ ਕਾਫੀ ਜ਼ਿਆਦਾ ਸੀ। ਉਹਨਾਂ ਤੋਂ ਕਈ ਕਈ ਘੰਟੇ ਕੰਮ ਕਰਵਾਇਆ ਜਾਂਦਾ ਸੀ। ਸਰਕਾਰ ਇਸ ਵਰਗ ਦੀ ਤਕਲੀਫਾਂ ਵੱਲ ਕੋਈ ਧਿਆਨ ਨਹੀਂ ਦਿੰਦੀ ਸੀ। ਇਹਨਾਂ ਸਾਰੀਆਂ ਸਮੱਸਿਆਵਾਂ ਦੇ ਕਾਰਨ ਮਜ਼ਦੂਰਾਂ ਨੇ ਵਿਦਰੋਹ ਕਰ ਦਿੱਤਾ। ਮਜ਼ਦੂਰਾਂ ਦਾ ਇੱਕ ਫਰਾਂਸ ਦੀ ਕ੍ਰਾਂਤੀ ਵਿੱਚ ਵਿਸ਼ੇਸ਼ ਮਹੱਤਵ ਹੈ। ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਸੀ, ਘੱਟ ਤਨਖਾਹ ਦਿੱਤੀ ਜਾਂਦੀ ਸੀ, ਸਰਕਾਰ ਇਹਨਾਂ ਦੀ ਸਹੂਲਤਾਂ ਵੱਲ ਧਿਆਨ ਨਹੀਂ ਦਿੰਦੀ ਸੀ, ਜਿਸ ਕਰਕੇ ਇਹਨਾਂ ਕਾਰੀਗਰਾਂ ਤੇ ਮਜ਼ਦੂਰਾਂ ਨੇ ਵਿਦਰੋਹ ਕੀਤਾ। ਇਹ ਵੀ ਫਰਾਂਸ ਦੀ ਕ੍ਰਾਂਤੀ ਦਾ ਕਾਰਨ ਬਣੇ। ਨੈਕਸਟ ਆਉਂਦਾ ਦੋਸ਼ਪੂਰਨ ਗਿਲਡ ਪ੍ਰਣਾਲੀ। ਵੈਰੀ ਇੰਪੋਰਟੈਂਟ ਪੁਆਇੰਟ ਹੈਗਾ, ਸਮਝੋ ਧਿਆਨ ਨਾਲ। ਫਰਾਂਸ ਦੇ ਨਗਰਾਂ ਦੇ ਵਿੱਚ ਵੱਖ-ਵੱਖ ਵਸਤਾਂ ਨੂੰ ਤਿਆਰ ਕਰਨ ਦੇ ਲਈ ਸੰਘ ਜਾਂ ਗਿਲਡ ਬਣਾਏ ਹੁੰਦੇ ਸਨ, ਠੀਕ ਆ। ਤਾਂ ਅਲੱਗ-ਅਲੱਗ ਚੀਜ਼ਾਂ ਨੂੰ ਬਣਾਉਣ ਦੇ ਲਈ ਇੱਕ ਸੰਘ ਸਮੂਹ ਬਣਾਇਆ ਜਾਂਦਾ ਸੀ ਲੋਕਾਂ ਦਾ, ਉਹਨੂੰ ਗਿਲਡ ਕਹਿ ਦਿੰਦੇ ਸਨ। ਇਹਨਾਂ ਅਨੁਸਾਰ ਕੰਮ ਕਰਨ ਦੇ ਘੰਟੇ ਤੇ ਵਸਤੂਆਂ ਦੇ ਨਮੂਨੇ, ਉਹਨਾਂ ਦੀ ਕੀਮਤਾਂ ਨਿਸ਼ਚਿਤ ਕੀਤੀਆਂ ਜਾਂਦੀਆਂ ਸਨ, ਠੀਕ। ਤਾਂ ਕੰਮ ਕਰਨ ਦੇ ਕਿੰਨੇ ਘੰਟੇ ਕੰਮ ਕਰਨਾ ਹੈਗਾ, ਵਸਤੂਆਂ ਦੇ ਕਿਹੜੇ ਨਮੂਨੇ ਹੀ ਬਣਾਉਣੇ ਹਨ ਤੇ ਇਹਨਾਂ ਦੀ ਕੀਮਤ ਕੀ ਹੋਊਗੀ, ਇਹ ਸਾਰੀ ਨਿਸ਼ਚਿਤ ਹੁੰਦੀ ਸੀ।
ਨਵੇਂ ਵਿਅਕਤੀਆਂ ਨੂੰ ਕਿਸੇ ਵੀ ਦਸਤਕਾਰੀ ਜਾਂ ਸ਼ਿਲਪਕਾਰੀ ਕਿਹਾ ਜਾਂਦਾ ਸੀ। ਉਹਨਾਂ ਨੂੰ ਕਈ ਸਾਲ ਪਹਿਲਾਂ ਉਸਤਾਦਾਂ ਦੇ ਅਧੀਨ ਕੰਮ ਕਰਨਾ ਪੈਂਦਾ ਸੀ। ਸਾਰੇ ਕਾਰੀਗਰਾਂ ਨੂੰ ਆਪਣੇ ਆਪਣੇ ਗਿਲਡ ਦੇ ਨਿਯਮਾਂ ਦਾ ਅਨੁਸਾਰ ਪਾਲਣਾ ਕਰਨੀ ਪੈਂਦੀ ਸੀ। ਕੋਈ ਵੀ ਨਵਾਂ ਡਿਜ਼ਾਈਨ ਜਿਹੜਾ ਉਹ ਨਹੀਂ ਬਣਾ ਸਕਦੇ ਸੀ ਤੇ ਨਾ ਹੀ ਵੇਚ ਸਕਦੇ ਸੀ। ਤਾਂ ਇਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜੇ ਮਜ਼ਦੂਰ ਕੰਮ ਕਰਦੇ ਹੁੰਦੇ ਜਾਂ ਕਾਰੀਗਰ ਕੰਮ ਕਰਦੇ ਹੁੰਦੇ ਸਨ, ਉਹਨਾਂ ਦੇ ਲਈ ਡਿਜ਼ਾਈਨ ਕੀਮਤਾਂ ਨਿਸ਼ਚਿਤ ਕੀਤੀਆਂ ਹੁੰਦੀਆਂ ਸਨ। ਉਹ ਆਪਦੇ ਵੱਲੋਂ ਕੋਈ ਵੀ ਨਵਾਂ ਨਮੂਨਾ ਨਹੀਂ ਤਿਆਰ ਕਰ ਸਕਦੇ ਸਨ। ਉਹਨਾਂ ਨੂੰ ਗਿਲਡ ਦੇ ਜਿਹੜੇ ਨਿਯਮ ਹੁੰਦੇ ਸਨ, ਉਹਨਾਂ ਦੀ ਪਾਲਣਾ ਕਰਨੀ ਪੈਂਦੀ ਸੀ। ਜੇਕਰ ਕੋਈ ਉਹਨਾਂ ਦੀ ਪਾਲਣਾ ਨਹੀਂ ਕਰਦੇ ਸਨ, ਉਹਨਾਂ ਨੂੰ ਕੰਮ ਤੋਂ ਬਾਹਰ ਕੱਢ ਦਿੱਤਾ ਜਾਂਦਾ ਸੀ ਜਾਂ ਉਸ ਨੂੰ ਕੋਈ ਸਜ਼ਾ ਦਿੱਤੀ ਜਾਂਦੀ ਸੀ। ਅੱਗੇ ਆਉਂਦਾ ਗਰੀਬੀ ਤੇ ਮਹਿੰਗਾਈ। ਫਰਾਂਸ ਵਿੱਚ ਦਿਨੋਂ ਦਿਨ ਗਰੀਬੀ ਵੱਧ ਰਹੀ ਸੀ। ਫਰਾਂਸ ਵਿੱਚ ਰਹਿ ਰਹੇ ਚਰਚ ਅਤੇ ਪਾਦਰੀ ਮਿਲ ਕੇ ਧਨ ਇਕੱਠਾ ਕਰਦੇ ਸਨ, ਲੋਕਾਂ ਨੂੰ ਲੁੱਟ ਮਾਰ ਰਹੇ ਸਨ। ਉਹ ਐਸ਼ੋ ਆਰਾਮ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਸਨ। ਉਹਨਾਂ ਦੁਆਰਾ ਗਰੀਬ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਜਦ ਗਰੀਬ ਲੋਕ ਆਪਦੇ ਨਿਆਂ ਸੰਬੰਧੀ ਉਹਨਾਂ ਕੋਲੇ ਜਾਂਦੇ ਸਨ, ਤਾਂ ਉਹਨਾਂ ਤੋਂ ਬਹੁਤ ਸਾਰੇ ਉਹ ਪੈਸੇ ਲੈਂਦੇ ਸਨ, ਉਹਨਾਂ ਦਾ ਸ਼ੋਸ਼ਣ ਕਰਦੇ ਸਨ। ਲੋਕਾਂ ਨੂੰ ਨਿਆਂ ਲਈ ਪੈਸੇ ਦੇਣੇ ਪੈਂਦੇ ਸਨ, ਫਿਰ ਵੀ ਉਹਨਾਂ ਨੂੰ ਸਹੀ ਨਿਆਂ ਨਹੀਂ ਮਿਲਦਾ ਸੀ। ਲੋਕਾਂ ਦੀ ਹਾਲਤ ਬਹੁਤ ਖਰਾਬ ਸੀ। ਤਾਂ ਕਰਕੇ ਗਰੀਬੀ, ਮਹਿੰਗਾਈ ਦੇ ਕਰਕੇ ਵੀ ਲੋਕਾਂ ਨੇ ਵਿਦਰੋਹ ਕੀਤਾ ਸੀਗਾ ਆਪਦੇ ਰਾਜਿਆਂ ਦਾ, ਕੁਲੀਨਾਂ ਦਾ, ਠੀਕ ਆ। ਤਾਂ ਇਸ ਇਹ ਵੀ ਇੱਕ ਫਰਾਂਸ ਦੀ ਕ੍ਰਾਂਤੀ ਦਾ ਕਾਰਨ ਬਣਿਆ। ਅੱਗੇ ਸਤਾਰਾਂ ਸੌ ਅਠਾਸੀ ਵਿੱਚ ਭਿਆਨਕ ਕਾਲ। ਸਤਾਰਾਂ ਸੌ ਅਠਾਸੀ ਵਿੱਚ ਫਰਾਂਸ ਵਿੱਚ ਕਾਲ ਪੈ ਗਿਆ, ਜਿਸ ਕਰਕੇ ਫਸਲਾਂ ਨਹੀਂ ਹੋਈਆਂ। ਸਾਮੰਤ ਕਿਸਾਨਾਂ ਤੋਂ ਕਰ ਇਕੱਠਾ ਕਰ ਰਹੇ ਸਨ, ਜਿਸ ਸਮੇਂ ਸਰਕਾਰ ਨੇ ਵੀ ਉਹਨਾਂ ਦਾ ਸਾਥ ਦਿੱਤਾ ਤੇ ਕਿਸਾਨਾਂ ਦਾ ਸਾਥ ਉਹਨਾਂ ਨੇ ਨਹੀਂ ਦਿੱਤਾ ਸੀ। ਕੁਲੀਨਾਂ ਦਾ ਸਾਥ ਦਿੱਤਾ, ਕਿਸਾਨਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਅਨਾਜ ਦੀਆਂ ਕੀਮਤਾਂ ਵਧਾ ਦਿੱਤੀਆਂ। ਬਹੁਤ ਸਾਰੇ ਲੋਕ ਭੁੱਖੇ ਮਰਨ ਲੱਗੇ ਸਨ, ਜਿਸ ਕਰਕੇ ਲੋਕਾਂ ਨੇ ਸਤਾਰਾਂ ਸੌ ਉਣਾਨਵੇਂ ਦੇ ਵਿੱਚ ਇੱਕ ਬਹੁਤ ਹੀ ਵੱਡੇ ਪੱਧਰ ਤੇ ਵਿਦਰੋਹ ਕੀਤਾ, ਤਾਂ ਜਿਸ ਨੇ ਹੌਲੀ ਹੌਲੀ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ। ਨੈਕਸਟ ਆਂਦਾ ਵਿਦਵਾਨਾਂ ਦਾ ਕੀ ਯੋਗਦਾਨ ਰਿਹਾ ਸੀਗਾ, ਠੀਕ ਆ, ਉਹ ਵੀ ਦੇਖ ਲੈਂਦੇ ਹਾਂ। ਇਹਨਾਂ ਤੇ ਸ਼ਾਰਟ ਕੁਐਸਚਨ ਆ ਸਕਦਾ ਵਿਦਵਾਨਾਂ ਤੇ, ਠੀਕ ਆ। ਤਾਂ ਲਾਸਟ ਈਅਰ ਵੀ ਦੋ ਤੋਂ ਤਿੰਨ ਕੁਐਸਚਨ ਜਿਹੜੇ ਵਿਦਵਾਨਾਂ ਤੇ ਆਏ ਸੀਗੇ। ਅੱਗੇ ਪਹਿਲਾ ਆ ਜਾਂਦਾ ਹੈਗਾ, ਫਸਟ ਆਂਦਾ ਮਾਂਤੇਸਕਿਊ। ਇਹ ਕੁਲੀਨ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਇਹ ਲੋਕਾਂ ਤੇ ਜ਼ੁਲਮ ਕਰਨ ਵਾਲੇ ਤਾਨਾਸ਼ਾਹੀ ਬਾਦਸ਼ਾਹ ਦੇ ਵਿਰੋਧ ਵਿੱਚ ਸੀ। ਉਸਨੇ ਪਰਸ਼ੀਅਨ ਦਾ ਲੈਟਰ ਕਿਤਾਬ ਲਿਖੀ ਸੀ। ਇਸ ਵਿੱਚ ਉਸਨੇ ਪੋਪ ਬਾਰੇ, ਤਾਨਾਸ਼ਾਹੀ ਸਮਰਾਟਾਂ ਬਾਰੇ ਲਿਖਿਆ ਸੀ, ਠੀਕ ਆ। ਤਾਂ ਇਹਨਾਂ ਦੀ ਬੁੱਕਸ ਦਾ ਨਾਮ ਜ਼ਰੂਰ ਯਾਦ ਰੱਖ ਲਿਓ। ਅੱਗੇ ਆਂਦਾ ਵਾਲਟੇਅਰ। ਇਹ ਫਰਾਂਸ ਦਾ ਵਿਦਵਾਨ ਸੀ, ਇਤਿਹਾਸਕਾਰ ਸੀ ਤੇ ਫਿਲਾਸਫਰ ਸੀ ਤੇ ਨਾਟਕਕਾਰ ਸੀ। ਇਹ ਬਹੁਤ ਹੀ ਜ਼ਿਆਦਾ ਪ੍ਰਸਿੱਧ ਵਿਦਵਾਨ ਸੀ। ਇਸ ਨੇ ਦਾ ਲੈਟਰ ਔਨ the English ਨਾਮ ਦੀ ਇੱਕ ਕਿਤਾਬ ਲਿਖੀ ਸੀ। ਇਸ ਕਿਤਾਬ ਵਿੱਚ ਉਸਨੇ ਕਿਹਾ ਸੀ ਚਰਚ ਇੱਕ ਬਦਨਾਮ ਸੰਸਥਾ ਹੈਗੀ ਆ।
ਨੈਕਸਟ ਆਂਦਾ ਰੂਸੋ। ਇਸ ਨੇ ਅਠਾਰਵੀਂ ਸਦੀ ਦਾ ਇੱਕ ਮਹਾਨ ਫਿਲਾਸਫਰ ਇਸ ਨੂੰ ਮੰਨਿਆ ਜਾਂਦਾ ਸੀ। ਇਸਨੇ ਦਾ ਸੋਸ਼ਲ ਕੰਟਰੈਕਟ ਨਾਂ ਦੀ ਇੱਕ ਕਿਤਾਬ ਲਿਖੀ ਸੀ, ਜਿਸ ਵਿੱਚ ਉਸਨੇ ਫਰਾਂਸ ਦੀ ਸਰਕਾਰ ਦੀ ਨਿੰਦਿਆ ਕੀਤੀ ਸੀ। ਇਸ ਵਿੱਚ ਉਸਨੇ ਕ੍ਰਾਂਤੀਕਾਰੀਆਂ ਦੇ ਵਿਚਾਰ ਵੀ ਲਿਖੇ ਸੀ। ਠੀਕ ਆ, ਤਾਂ ਛੋਟੇ ਛੋਟੇ ਪੁਆਇੰਟ ਹਨ ਇਹਨਾਂ ਦੇ, ਕਿਤਾਬਾਂ ਦੇ ਨਾਮ ਯਾਦ ਕਰ ਲਿਓ ਤੇ ਦੋ ਕੁ ਲਾਈਨਾਂ ਇਹਨਾਂ ਬਾਰੇ ਯਾਦ ਕਰ ਲਿਓ ਤੇ ਪੇਪਰ ਦੇ ਵਿੱਚ ਤੁਸੀਂ ਲਿਖ ਸਕਦੇ ਆ ਫਰਾਂਸ ਦੀ ਕ੍ਰਾਂਤੀ ਦੇ ਕਾਰਨਾਂ ਵਿੱਚ। ਅੱਗੇ ਆਂਦਾ ਦੀਦਰੋ। ਇਹ ਵੀ ਅਠਾਰਵੀਂ ਸਦੀ ਦਾ ਵਿਦਵਾਨ ਸੀ। ਇਹਨੇ ਇਨਸਾਈਕਲੋਪੀਡੀਆ, ਵਿਸ਼ਵਕੋਸ਼ ਕਹਿ ਦਿੰਦੇ ਪੰਜਾਬੀ ਵਿੱਚ, ਲਿਖਿਆ ਸੀ। ਠੀਕ ਆ, ਤੇ ਇਹ ਵੀ ਇੱਕ ਮਹਾਨ ਵਿਦਵਾਨ ਸੀ। ਅੱਗੇ ਆਂਦਾ ਹੈਗਾ ਕਵੇਲਸੇਨ। ਉਹ ਆਪਣੇ ਸਮੇਂ ਦਾ ਮਹਾਨ ਅਰਥ ਸ਼ਾਸਤਰੀ ਸੀ। ਉਸਨੇ ਦੀਦਰੋ ਦੇ ਵਿਸ਼ਵਕੋਸ਼ ਵਿੱਚ ਅਰਥ ਸ਼ਾਸਤਰ ਸੰਬੰਧੀ ਲੇਖ ਲਿਖੇ। ਉਸਨੇ ਖੇਤੀ ਸੁਧਾਰ ਅਤੇ ਕਿਸਾਨਾਂ ਦੀ ਦਸ਼ਾ ਨੂੰ ਸੁਧਾਰਨ ਦੇ ਲਈ ਕਈ ਆਪਦੇ ਸਮਰਥਨ ਵੀ ਦਿੱਤੇ ਸੀ। ਠੀਕ ਆ, ਤਾਂ ਇਹ ਆ ਜਾਂਦੇ ਹਨ ਫਰਾਂਸ ਦੀ ਕ੍ਰਾਂਤੀ ਦੇ ਸਮਾਜਿਕ ਕਾਰਨ, ਆਰਥਿਕ ਕਾਰਨ ਤੇ ਰਾਜਨੀਤਿਕ ਕਾਰਨ। ਤਾਂ ਪੇਪਰ ਦੇ ਲਈ ਤੁਸੀਂ ਇਹ ਸਾਰੇ ਨੋਟਸ ਬਣਾ ਲਿਓ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਕੋਈ ਕਿਸੇ ਦਾ ਡਾਊਟ ਹੈਗਾ, ਕਮੈਂਟ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।